ਫਿਰੌਤੀ ਮੰਗਣ ਦੀਆਂ ਘਟਨਾਵਾਂ ਕਦੇ-ਕਦੇ ਹੀ ਸੁਣਨ ਨੂੰ ਮਿਲਦੀਆਂ ਸਨ, ਪਰ ਅੱਜ ਕੱਲ੍ਹ ਫਿਰੌਤੀ ਮੰਗਣਾ ਵੀ ਲੱਗਦਾ ਇੱਕ ਕਾਰੋਬਾਰ ਹੀ ਬਣ ਚੁੱਕਾ ਹੈ। ਪੰਜਾਬ 'ਚ ਵਪਾਰੀਆਂ ਕੋਲੋਂ ਫਿਰੌਤੀ ਮੰਗਣ ਵਾਲੇ ਗੈਂਗਾਂ ਦੀ ਗਿਣਤੀ ਦਿਨੋਂ ਦਿਨ ਵੱਧ ਰਹੀ ਹੈ। ਨਿੱਤ ਨਵੇਂ ਨਾਮ ਦੇ ਗੈਂਗ ਵਪਾਰੀਆਂ ਕੋਲੋਂ ਫਿਰੌਤੀ ਮੰਗਦੇ ਨੇ। ਪੁਲਿਸ ਵੱਲੋਂ ਹੁਣ ਤੱਕ ਫੜੇ ਗਏ ਫਿਰੌਤੀ ਮੰਗਣ ਵਾਲੇ ਅਠਾਰਾਂ ਤੋਂ ਬਾਈ ਸਾਲ ਦੀ ਉਮਰ ਦੇ ਨੌਜਵਾਨ ਹੀ ਨਿਕਲਦੇ ਨੇ। ਪੰਜਾਬ ਦੇ ਨੌਜਵਾਨਾਂ ਨੂੰ ਵਿਦੇਸ਼ਾਂ 'ਚ ਬੈਠੇ ਗੈਂਗਸਟਰ ਗੁੰਮਰਾਹ ਕਰਕੇ ਜੁਰਮ ਦੇ ਮੱਕੜ ਜਾਲ ਦੇ ਵਿੱਚ ਐਸਾ ਫਸਾ ਲੈਂਦੇ ਨੇ ਤੇ ਫਿਰ ਉਹ ਦੁਕਾਨਾਂ ਤੇ ਵਪਾਰੀਆਂ ਦੀ ਰੈਕੀ ਕਰਵਾਉਂਦੇ ਨੇ। ਉਹਨਾਂ ਦੇ ਪਰਿਵਾਰ ਤੇ ਬੱਚਿਆਂ ਦੀ ਜਾਣਕਾਰੀ ਫਿਰ ਇਹ ਆਪਣੇ ਆਕਾ ਤੱਕ ਪਹੁੰਚਾਉਂਦੇ ਨੇ। ਪੰਜਾਬ ਦੇ ਨੌਜਵਾਨ ਜਲਦੀ ਅਮੀਰ ਬਣਨ ਤੇ ਐਸ਼ੋ-ਆਰਾਮ ਦੀ ਜ਼ਿੰਦਗੀ ਜਿਉਣ ਲਈ ਜੁਰਮ ਦੀ ਦੁਨੀਆ 'ਚ ਦਾਖਲਾ ਲੈ ਰਹੇ ਨੇ। ਐਸਾ ਹੀ ਇੱਕ ਮਾਮਲਾ ਜੰਡਿਆਲਾ ਗੁਰੂ ਤੋਂ ਸਾਹਮਣੇ ਆਇਆ ਹੈ। ਐਸਐਚਓ ਮੁਖਤਿਆਰ ਸਿੰਘ ਨੇ ਹੈਪੀ ਜੱਟ ਗਰੋਹ ਦੇ ਚਾਰ ਗੁਰਗਿਆਂ ਨੂੰ ਕੀਤਾ ਕਾਬੂ। ਮੀਡੀਆ ਨੂੰ ਦੱਸਿਆ ਕਿ ਵਿਦੇਸ਼ੀ ਤਾਕਤਾਂ ਵੀਹ ਤੋਂ ਬਾਈ ਸਾਲ ਦੇ ਪੜ੍ਹੇ ਲਿਖੇ ਨੌਜਵਾਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਜੁਰਮ ਤੇ ਗੁਨਾਹ ਦੀ ਦਲਦਲ 'ਚ ਧੱਕ ਦਿੰਦੇ ਨੇ ਤੇ ਵਿਦੇਸ਼ ਬੈਠਾ ਆਕਾ ਜਿਹੜਾ ਵੀ ਗੁਨਾਹ ਕਰਨ ਨੂੰ ਕਹਿੰਦਾ ਏ, ਉਸ ਨੂੰ ਅੰਜਾਮ ਦੇਣ ਤੋਂ ਇਹ ਪਿੱਛੇ ਨਹੀਂ ਹਟਦੇ। ਨਿਡਰ ਹੋ ਕੇ ਆਪਣੇ ਆਕਾ ਦੇ ਹੁਕਮ ਨੂੰ ਮੰਨਦੇ ਨੇ। ਪੁਲਿਸ ਦੇ ਸਿਕੰਜੇ 'ਚ ਆਏ ਇਹ ਉਹੀ ਚਾਰ ਨੌਜਵਾਨ ਨੇ ਜੋ ਹੈਪੀ ਜੱਟ ਗਰੋਹ ਦੇ ਗੁਰਗੇ ਨੇ। ਜੰਡਿਆਲਾ ਗੁਰੂ ਦੀ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਰਿਮਾਂਡ ਦੌਰਾਨ ਪੁੱਛਗਿੱਛ 'ਚ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਜੁਰਮ ਦੀ ਦੁਨੀਆ 'ਚ ਗੁਨਾਹਾਂ ਦੀ ਪੰਡ ਹੇਠਾਂ ਦੱਬੇ ਇਹਨਾਂ ਨੌਜਵਾਨਾਂ ਦੇ ਮਾਪਿਆਂ ਤੇ ਕੀ ਬੀਤ ਰਹੀ ਹੋਏਗੀ, ਜਾਂ ਤਾਂ ਉਹ ਮਾਪੇ ਜਾਣਦੇ ਨੇ ਜਾਂ ਫਿਰ ਉਹ ਪਿੰਡ ਵਾਸੀ। ਕਿ ਮਾਪਿਆਂ ਦੇ ਲਾਡ ਪਿਆਰ ਤੇ ਢਿੱਲ ਦਾ ਹੀ ਨਤੀਜਾ ਕਿ ਨੌਜਵਾਨ ਕੁਰਾਹੇ ਪੈ ਰਹੇ ਨੇ? ਇਹ ਸੋਚਣ ਵਾਲੀ ਗੱਲ ਹੈ, ਵਿਚਾਰਨ ਵਾਲੀ ਗੱਲ ਹੈ। ਜਦੋਂ ਕਿਸੇ ਦਾ ਬੱਚਾ ਗਲਤ ਸੰਗਤ ਜਾਂ ਗੁਨਾਹ ਦੀ ਦਲਦਲ 'ਚ ਵੜਦਾ ਹੈ ਤਾਂ ਉਹਦਾ ਰਹਿਣ ਸਹਿਣ ਅਮੀਰਾਂ ਵਰਗਾ ਵੇਖ ਕੇ ਮਾਪੇ ਪੁੱਛਦੇ ਕਿਉਂ ਨਹੀਂ ਕਿ ਕਾਕਾ, ਨਾ ਤਾਂ ਤੇਰੇ ਕੋਲ ਨੌਕਰੀ ਹੈ, ਨਾ ਤੂੰ ਕੋਈ ਕਾਰੋਬਾਰ ਕਰਦਾ ਹੈ, ਨਾ ਅਸੀਂ ਤੈਨੂੰ ਕੋਈ ਖਰਚਾ ਦਿੰਨੇ ਆ, ਨਾ ਹੀ ਤੇਰਾ ਕੋਈ ਯਾਰ ਦੋਸਤ ਐਡਾ ਅਮੀਰ ਹੈ, ਫਿਰ ਤੂੰ ਇਹ ਐਸ਼ੋ ਆਰਾਮ ਵਾਲੀ ਜ਼ਿੰਦਗੀ ਤੇ ਅਮੀਰਾਂ ਵਾਲਾ ਸਟਾਈਲ ਕਿਵੇਂ ਨਿਭਾ ਰਿਹਾ ਹੈ? ਇਹ ਪੈਸਾ ਕਿੱਥੋਂ ਆ ਰਿਹਾ ਹੈ? ਇਹ ਪੁੱਛਗਿੱਛ ਮਾਪੇ ਕਰਦੇ ਕਿਉਂ ਨਹੀਂ? ਮਾਪਿਆਂ ਦੀ ਇਹੀ ਚੁੱਪ ਆਪਣੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਕਰਨ ਦੇ ਵਿੱਚ ਬਰਾਬਰ ਦੀ ਜ਼ਿੰਮੇਵਾਰ ਹੈ। ਜੇ ਮਾਪੇ ਨਾ ਜਾਗੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਨੌਜਵਾਨ ਗੁਨਾਹਾਂ ਦੀ ਦਲਦਲ ਦੇ ਵਿੱਚ ਐਸੇ ਧੱਸ ਜਾਣਗੇ ਕਿ ਬਾਹਰ ਨਿਕਲਣਾ ਮੁਸ਼ਕਲ ਹੋਏਗਾ। ਐਸਐਚਓ ਮੁਖਤਿਆਰ ਸਿੰਘ ਦਾ ਕੀ ਕਹਿਣਾ ਹੈ, ਵੇਖੋ ਅੰਮ੍ਰਿਤਸਰ ਤੋਂ ਮੁਕੇਸ਼ ਮਹਿਰਾ ਦੀ ਖਾਸ ਰਿਪੋਰਟ।
ਕਸਬਾ ਜੰਡਿਆਲਾ ਸ਼ਹਿਰ ਕਾਫੀ ਵੱਡਾ ਜੀ, ਇਹਦੇ ਵਿੱਚ ਅ, ਕਾਰੋਬਾਰੀ ਲੋਕ, ਵਪਾਰੀ ਲੋਕ, ਸੁਨਿਆਰੇ ਲੋਕ ਸਾਰੇ ਹੀ ਅ, ਹੈਗੇ ਨੇ। ਇਹਦੇ ਵਿੱਚ ਅ, ਜੋ ਸੁਣਨ ਚ ਆਇਆ ਸੀਗਾ ਵੀ ਹੈਪੀ ਜੱਟ ਆਪਣੇ ਗਾਂਹ ਗੁਰਗੇ ਪੈਦਾ ਕਰਕੇ ਨਾ ਜੀ ਸ਼ਹਿਰ ਦੇ ਲੋਕਲ ਹੀ ਬਸ਼ਿੰਦੇ ਇਹ ਲੋਕਾਂ ਤੋਂ ਦੁਕਾਨਾਂ ਦੀਆਂ ਰੈਕੀਆਂ ਕਰਾ ਕੇ ਫਿਰੌਤੀ ਮੰਗਦਾ ਸੀਗਾ। ਉਹਦੇ ਵਿੱਚ ਵਿਦੇਸ਼ੀ ਤਾਕਤਾਂ ਉਹਦੇ ਨਾਲ ਸੀ। ਅਸੀਂ ਉਹ ਚਾਰ ਬੰਦੇ ਗ੍ਰਿਫਤਾਰ ਸਾਡਾ ਜੰਡਿਆਲਾ ਪੁਲਿਸ ਨੇ ਕੀਤੇ ਆ ਜੀ, ਸਾਡੇ ਸੀਨੀਅਰ ਅਫਸਰ ਦੀ ਡਾਇਰੈਕਸ਼ਨ ਮੁਤਾਬਕ ਔਰ ਟੈਕਨੀਕਲ ਤਰੀਕੇ ਦੇ ਨਾਲ ਜੀ ਚਾਰ ਬੰਦੇ ਗ੍ਰਿਫਤਾਰ ਕੀਤੇ ਨੇ ਤੇ ਬਾਕੀ ਸਾਡੀ ਤਫਤੀਸ਼ ਚੱਲ ਰਹੀ ਹੈ ਜੀ, ਰਿਮਾਂਡ ਲਵਾਂਗੇ। ਸਾਡੇ ਸ਼ਹਿਰ ਜੰਡਿਆਲੇ ਦੇ ਵਿੱਚ ਅ, ਕਿੱਥੇ ਕੋਈ ਧਮਕੀਆਂ ਦਿੰਦੇ, ਕੀ ਕਰਦੇ ਨੇ ਜੀ, ਮੈਂ ਬਿਲਕੁਲ ਨਹੀਂ ਹੋਣ ਦਊਂਗਾ ਜੀ। ਸਾਡੇ ਸਾਰੇ ਹੀ ਸ਼ਹਿਰ ਦੇ ਜਿਹੜੇ ਵਸਨੀਕ ਨੇ ਜਾਂ ਵਪਾਰੀ ਨੇ, ਆਰਾਮ ਨਾਲ ਆਪਣਾ ਉਹ ਕਾਰੋਬਾਰ ਕਰ ਸਕਣ ਜੀ।
ਜਿਹੜੇ ਬੰਦੇ ਫੜੇ ਗਏ, ਪ੍ਰੋਫੈਸ਼ਨਲ ਕ੍ਰਿਮੀਨਲ ਜੇ ਕਿਸ ਤਰ੍ਹਾਂ?
ਨਹੀਂ, ਪ੍ਰੋਫੈਸ਼ਨਲ ਨਹੀਂ ਹੈ। ਨਵੇਂ ਨਵੇਂ ਮੁੰਡੇ ਇਹ ਜਿਹੜੇ ਵਿਦੇਸ਼ੀ ਅ, ਲੋਕ ਬੈਠੇ ਨੇ, ਨਵੇਂ ਨਵੇਂ ਮੁੰਡਿਆਂ ਨੂੰ ਚੁਣ ਕੇ ਕੁਝ ਉਹਨਾਂ ਨੂੰ ਲਾਲਚ ਦੇ ਕੇ ਤੋਰਦੇ ਨੇ ਤੇ ਉਹ ਦੇਖੋ, ਉਹ ਤਾਂ ਲਾਲਚ ਦਾ ਸਿੱਟਾ ਇਹ ਆ ਵੀ ਭੁਗਤਣੀ ਇਹਨਾਂ ਨੂੰ ਪੈ ਰਹੀ ਆ। ਅਸੀਂ ਅਸੀਂ ਇਹਨਾਂ ਦੇ ਇਹ ਨਹੀਂ, ਹੈਪੀ ਜੱਟ ਗਰੁੱਪ ਦੇ ਬੰਦੇ ਨੇ, ਚਾਰ ਬੰਦੇ ਨੇ ਜੀ।
ਇਹ ਕਿਸ ਏਜ ਗਰੁੱਪ ਦੇ ਹੈਗੇ ਨੇ ਜੀ? ਇਹਨਾਂ ਦੀ ਉਮਰ ਕਿੰਨੀ ਹੈ ਅੰਦਾਜ਼?
ਚਾਰੇ ਹੀ ਬੰਦੇ, ਉਮਰ ਤੇ ਹੈਗੀ ਵੀਹ ਬਾਈ ਸਾਲ ਜੀ, ਯੰਗ ਮੁੰਡੇ ਨੇ, ਕੰਮ ਕੋਈ ਨਹੀਂ, ਵਿਹਲੜ ਨੇ ਜੀ। ਇਹਦੇ ਵਿੱਚ ਇੱਕ ਲਵਪ੍ਰੀਤ ਹੈ, ਇੱਕ ਨਵਜੋਤ ਨੇ ਤੇ ਦੂਸਰਾ ਵੀ ਨਵਜੋਤ ਆ ਤੇ ਇੱਕ ਰਾਜਵੀਰ ਨੇ। ਚਾਰ ਬੰਦੇ ਹੀ ਫੜ ਲਏ ਆ ਜੀ।
ਸਰ, ਫਿਰੌਤੀ ਕਿੰਨੀ ਮੰਗੀ ਗਈ ਹੈ?
ਫਿਰੌਤੀ ਜੰਡਿਆਲਾ ਸ਼ਹਿਰ 'ਚ ਕਾਰੋਬਾਰੀਆਂ ਕੋਲ ਕਾਫੀ ਮੰਗੀ ਗਈ ਸੀ। ਇਹਨਾਂ ਚਾਰਾਂ ਦਾ ਹੀ ਰਿਮਾਂਡ ਲੈ ਰਹੇ ਆ ਜੀ। ਰਿਮਾਂਡ ਦੇ ਵਿੱਚ ਅੱਗੇ ਜੋ ਨੈਕਸਟ ਆਊਗਾ ਜੀ, ਨੈਕਸਟ ਇਹ ਕਿੱਥੇ
ਕਿਹੜੇ ਹਾਲਾਤਾਂ 'ਚ ਫੜੇ ਗਏ ਤੇ ਕੀ ਕੀ ਹਥਿਆਰ ਇਹਨਾਂ ਕੋਲ ਬਰਾਮਦ ਹੋਏ?
ਇਹਨਾਂ ਕੋਲ ਫਿਲਹਾਲ ਇਹਨਾਂ ਦੇ ਮੋਬਾਈਲ ਵਾ ਤੁਹਾਡੇ ਸਾਹਮਣੇ ਹੀ ਆ ਜੀ। ਇਹਦੇ ਵਿੱਚ ਕੀ ਕੀ ਕਿੱਥੇ ਕਿੱਥੇ ਇਹਨਾਂ ਦਾ ਹੈਗਾ ਵਾ, ਜਿਹੜਾ ਵਿਦੇਸ਼ਾਂ 'ਚ ਗੱਲ ਹੋਈ ਉਹ ਸਾਰਾ ਸਾਹਮਣੇ ਆ ਚੁੱਕਾ ਜੀ ਤੇ ਉਹਦੇ ਮੁਤਾਬਕ ਅਸੀਂ ਅਗਲੀ ਟੈਕਨੋਲੋਜੀ ਮੁਤਾਬਕ ਜਿਹੜੀ ਆ ਉਹ ਗੱਲ ਕਰ ਰਹੇ ਹਾਂ ਜੀ।
ਇਹਨਾਂ ਦੇ ਪਹਿਲਾਂ ਵੀ ਕੋਈ ਕੇਸ ਹੈਗੇ?
ਨਹੀਂ, ਇਹਨਾਂ ਤੇ ਪਹਿਲਾਂ ਕੋਈ ਨਹੀਂ ਆ, ਫਿਲਹਾਲ ਅਸੀਂ ਉਹ ਟਰੇਸ ਕਰ ਰਹੇ ਹਾਂ। ਤੇ ਸੈਕਿੰਡ ਮੈਂ ਇਹ ਦੱਸਣਾ ਚਾਹੂੰਗਾ ਵੀ ਸਾਨੂੰ ਪੰਜਾਬ ਸਰਕਾਰ ਵੱਲੋਂ ਜਿਹੜਾ ਟੈਕਨੋਲੋਜੀ ਮੁਹੱਈਆ ਕੀਤੀ ਗਈ ਆ, ਉਹਦੇ ਮੁਤਾਬਕ ਇਹ ਸਾਰੇ ਟਰੈਕ ਹੋਏ ਨੇ। ਤੇ ਮੈਂ ਸੰਦੇਸ਼ ਦੇਣਾ ਚਾਹੁੰਦਾ ਜਿਹੜੇ ਵਿਦੇਸ਼ਾਂ 'ਚ ਬੈਠੇ ਸਾਡੇ ਕਾਰੋਬਾਰੀਆਂ ਨੂੰ ਪਰੇਸ਼ਾਨ ਕਰਨ ਲਈ, ਫਿਰੌਤੀਆਂ ਮੰਗਣ ਲਈ, ਮੇਰੀ ਸਖਤ ਤਾੜਨਾ ਉਹਨਾਂ ਨੂੰ, ਉਹ ਬਚ ਨਹੀਂ ਸਕਣਗੇ, ਤਾਂ ਜੋ ਕਿਉਂਕਿ ਪੰਜਾਬ ਸਰਕਾਰ ਨੇ ਬੜੀ ਟੈਕਨੋਲੋਜੀ ਸਾਨੂੰ ਮੁਹੱਈਆ ਕਰ ਦਿੱਤੀ ਆ। ਸਾਡੇ ਮੋਬਾਈਲਾਂ ਦੇ ਵਿੱਚ ਹੀ ਸਰਕਾਰ ਨੇ, ਪੁਲਿਸ ਡਿਪਾਰਟਮੈਂਟ ਦੇ ਹੈੱਡ ਨੇ ਇਹੋ ਜਿਹਾ ਦੇ ਦਿੱਤਾ ਵੀ ਕੋਈ ਬੰਦਾ ਬਚ ਨਹੀਂ ਸਕੇਗਾ। ਉਸੇ ਜਰੀਆ ਹੀ ਇਹ ਬੰਦੇ ਫੜੇ ਗਏ ਜੀ।
ਕੋਈ ਇੱਦਾਂ ਦੀ ਗੱਲ ਵੀ ਸਾਹਮਣੇ ਆਈ ਜਿਹਦੇ 'ਚ ਕਿਸੇ ਨੇ ਉੱਥੇ ਉਹਨਾਂ ਨੂੰ ਪੈਸੇ ਦੇ ਵੀ ਦਿੱਤੇ ਹੋਣ?
ਇਹਦੇ ਵਿੱਚ ਹੋਰ ਵੀ
ਨਹੀਂ, ਇਹ ਮੇਰੇ ਨੋਟਿਸ 'ਚ ਨਹੀਂ ਆਇਆ। ਮੈਂ ਸੰਦੇਸ਼ ਦੇਣਾ ਚਾਹੁੰਦਾ ਵੀ ਕਿਸੇ ਵੀ ਸ਼ਹਿਰੀ ਨੂੰ, ਕਿਸੇ ਕਾਰੋਬਾਰੀ ਨੂੰ ਕੋਈ ਵੀ ਇਹੋ ਜਿਹੀ ਧਮਕੀ ਆਉਂਦੀ ਆ, ਥ੍ਰੈਟ ਆਉਂਦੀ ਆ, ਤੇ ਬਿਨਾਂ ਦੇਰੀ, ਬਿਨਾਂ ਝਿਜਕ ਉਹ ਮੇਰੇ ਨਾਲ ਸੰਪਰਕ ਕਰ ਸਕਦੇ ਆ, ਤੁਹਾਡੇ ਨਾਲ ਮੀਡੀਆ ਨਾਲ ਸੰਪਰਕ ਕਰ ਸਕਦੇ ਆ। ਝਿਜਕਣ ਦੀ, ਡਰਨ ਦੀ ਲੋੜ ਨਹੀਂ ਹੈ। ਸਾਹਮਣੇ ਆਉਣ ਤਾਂ ਜੋ ਇਹੋ ਜਿਹੇ ਗੰਦੇ ਬੰਦੇ, ਮਾੜੇ ਬੰਦੇ ਲਿਆ ਕੇ ਸਲਾਖਾਂ ਪਿੱਛੇ ਸੁੱਟੀਏ ਜੀ। ਕਿ ਉਹ ਟੈਕਨੋਲੋਜੀ ਬਹੁਤ ਅੱਗੇ ਜਾ ਚੁੱਕੀ ਹੈ। ਜਿਹੜੇ ਵਿਦੇਸ਼ਾਂ 'ਚ ਬੈਠੇ ਉਹਨਾਂ ਦੇ ਮਨ 'ਚ ਭੁਲੇਖਾ ਵਾ, ਮੈਂ ਸਾਫ਼ ਕਹਿਣਾ ਚਾਹੁੰਦਾ ਜੀ, ਉਹਨਾਂ ਦੇ ਮਨ 'ਚ ਭੁਲੇਖਾ ਵੀ ਸਾਡੇ ਤੱਕ ਪੁਲਿਸ ਜਾਂ ਪੰਜਾਬ ਸਰਕਾਰ ਪਹੁੰਚ ਨਹੀਂ ਸਕਦੀ। ਅਸੀਂ ਡਟ ਕੇ ਇਸ ਚੀਜ਼ ਨੂੰ ਮੈਂ ਕਹੂੰਗਾ ਜੀ, ਅਸੀਂ ਉਹਨਾਂ ਤੱਕ ਪਹੁੰਚਾਂਗੇ, ਵਿਦੇਸ਼ਾਂ ਤੱਕ ਵੀ ਪਹੁੰਚਾਂਗੇ ਜੀ। ਸਾਨੂੰ ਇਹੋ ਜਿਹੀ ਟੈਕਨੋਲੋਜੀ ਕੋਈ ਬਾਕੀ ਸਾਡੇ ਸੀਨੀਅਰ ਅਫਸਰ, ਐਸ ਐਸ ਪੀ ਸਾਹਿਬ, ਸਾਡੇ ਮਿਨਿਸਟਰ ਸਾਹਿਬ ਸਾਡੇ ਹਰ ਐਂਗਲ ਤੋਂ ਸਾਡੇ ਨਾਲ ਨੇ। ਅਸੀਂ ਹਰ ਹੀਲੇ, ਹਰ ਵਸੀਲੇ ਜੰਡਿਆਲਾ ਸ਼ਹਿਰ ਵਾਸੀਆਂ ਦੀ ਰਾਖੀ ਲਈ, ਜਾਨ ਮਾਲ ਲਈ ਵਚਨਬੱਧ ਆ ਜੀ।
ਜਿਹੜੇ
ਵੈਪਨ ਫੜੇ ਗਏ ਜਿਹਦੇ ਕੋਲ ਵੈਪਨ?
ਹਾਲੇ ਅਸੀਂ ਅੱਜ ਫੜੇ ਹੀ ਨੇ, ਇਹਨਾਂ ਦਾ ਰਿਮਾਂਡ ਲਵਾਂਗੇ ਜੀ ਤੇ ਅੱਗੇ ਕੀ ਕੀ ਰਿਕਵਰੀਜ਼ ਹੁੰਦੀਆਂ ਤੁਹਾਨੂੰ ਸਮੇਂ-ਸਮੇਂ ਤੇ ਦੱਸਾਂਗੇ।
ਇਹ ਇੱਕੋ ਮਹੱਲੇ ਦੇ ਆ ਕਿ
ਅਲੱਗ-ਅਲੱਗ ਏਰੀਏ ਦੇ ਜੀ ਹੁੰਦੇ ਆ।
ਜਿਹੜੇ
ਹੁਣ ਸਾਡੇ ਉਹ ਟੈਕਨੀਕਲ ਸੈੱਲ ਸਾਰਾ ਵੈਰੀਫਾਈ ਕਰ ਰਹੇ ਆ ਵੀ ਇਹ ਵਿਦੇਸ਼ੀ ਨੰਬਰ ਨੇ ਜਾਂ ਫੇਕ I D ਬਣਾ ਕੇ ਕਰ ਰਹੇ ਨੇ, ਤੇ ਇਸ ਚੀਜ਼ ਨੂੰ, ਹਰ ਚੀਜ਼ ਨੂੰ ਵੈਰੀਫਾਈ ਕਰਕੇ ਆਪਾਂ ਚਾਰ ਬੰਦੇ ਫੜੇ ਗਏ ਜੀ।
ਪੜ੍ਹੇ ਕਿੰਨੇ ਆ? ਪੜ੍ਹੇ ਕਿੰਨੇ ਪੜ੍ਹੇ ਪੜ੍ਹਾਈ?
ਪੜ੍ਹਾਈ ਕੋਈ ਪਲੱਸ ਟੂ, ਪਲੱਸ ਵਨ ਇੱਥੋਂ ਤੱਕ ਨੇ। ਹਾਂਜੀ,
ਤੇ ਨਾ ਕੋਈ ਅਸਲਾ ਵੀ ਕੋਈ ਫੜਿਆ ਗਿਆ?
ਫਿਲਹਾਲ ਨਹੀਂ ਆ ਜੀ।
ਵੀ ਉਹ ਇੰਡੀਆ 'ਚ ਹੈ ਕਿ ਵਿਦੇਸ਼ 'ਚ?
ਦੇਖੋ, ਇਹਦੇ ਵਿੱਚ ਫਿਲਹਾਲ ਮੈਂ ਕਹਿ ਨਹੀਂ ਸਕਦਾ। ਅਸੀਂ ਉਹਨਾਂ ਦੇ ਵਿਦੇਸ਼ੀ ਜਿਹੜੇ ਹੈਗੇ ਆ look out corner L O C, ਜੋ ਸਾਡਾ ਪੁਲਿਸ ਦਾ ਪ੍ਰੋਸੀਜਰ ਆ ਉਹ ਜਾਰੀ ਕੀਤਾ ਹੋਇਆ ਵਾ, ਤੇ ਸਾਡੀ ਕੋਸ਼ਿਸ਼ ਆ ਪੰਜਾਬ ਪੁਲਿਸ ਦੀ ਵੀ ਅਜਿਹੇ ਗੰਦੇ ਅਨਸਰਾਂ ਨੂੰ ਜਲਦੀ ਕਾਬੂ ਕਰਾਂਗੇ, ਚਾਹੇ ਉਹ ਇੰਡੀਆ 'ਚ ਹੋਣ, ਪੰਜਾਬ 'ਚ ਹੋਣ, ਚਾਹੇ ਵਿਦੇਸ਼ 'ਚ ਹੋਣ ਜੀ। Thank you.